ਦਾ ਦੇਦੇ ਕੋਈ ਕਾਲਪਾ ਚੁੜੇ ਹੋਰ ਬੀਤੇ ਦੇ ਅੰਦਰ ਜੋ ਰਿਪੋਰਟ ਕਰਾਇਆ ਗਿਆ ਕਿ ਕਿਤਰਾ ਦੇ ਰਿਪੋਰਟ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਾਂ ਜਾਣਾ ਜਾਵੇਗਾ ਕਿਉਂਕਿ ਅੰਤਰੰਕ ਕਮੇਟੀ ਨੇ ਗਿਆਨੀ ਰਗੂ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਦੋਨਾਂ ਜੱਥੇਦਾਰ ਸਹਿਬਾਨ ਨੂੰ ਅਬ ਉਹਨਾਂ ਦੇ ਅਹੁਦੇ ਤੋਂ ਕਟਾ ਦਿੱਤਾ ਹੈ 26 ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪੀਜੀਤ ਵੀ ਇਸੇ ਤਰ੍ਹਾਂ ਬੇਇਜਤ ਕਰਕੇ ਹਟਾਇਆ ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਗ ਹੈ ਇਹਦਾ ਜੋ ਹਰਜਾਨਾ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਚਾਹ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ ਉਹਦੇ ਨਾਲ ਸਾਡਾ ਸਿੱਖ ਪੰਥ ਨੁਘਾਰ ਵੱਲ ਜਾ ਰਿਹਾ ਹੈ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨੰਬਰਸ਼ੀ ਵਧ ਰਹੀ ਹੈ ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ ਹੈ ਮੈਂ ਕੱਲ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਜ਼ੋਰ ਨਿੰਦਿਆ ਕਰਦਾ ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਉਹਦੇ ਤੋਂ ਹਟਾਇਆ ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ੇ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ ਮੈਂ ਬੀਸੀਪਾ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਵਪਾਰ ਬਿੰਦੂ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਤੇ ਅਸੀਂ ਉਹਦੇ ਕੀ ਕਰਨੇ ਨੇ ਕੱਲ ਤੱਕ ਸਭ ਤੋਂ ਉੱਪਰ ਕੋਈ ਚੀਜ਼ ਨਹੀਂ ਕੋਈ ਉਹਦਾ ਵੀ ਉਹਨਾਂ ਤੋਂ ਉੱਪਰ ਨਹੀਂ ਮਨੁੱਖਾਂ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਜਿਹੜੇ ਇੱਕ ਕਹਿਣ ਤੇ ਸਭ ਕੁਝ ਹੰਦਾ ਕਿਸੇ ਹੋਰ ਅਕਾਲੀ ਗੱਲ ਵੀ ਥੋੜਾ ਘਾੜ ਦੇ ਦਿੱਤੀ ਹੈ ਠੀਕ ਹੈ ਮਨੁੱਖਾਂ ਕੀ ਲੱਗਦੀ ਹੈ ਵੀ ਜਿਹੜੇ ਅਕਾਲੀ ਦਾ ਲੈ ਕਰਦੇ ਆ ਇਹ ਅਕਾਲੀ ਜਣ ਪਤਾ ਨਹੀਂ ਕਿਉਂ ਕਰ ਰਿਹਾ ਹੈ ਉਹਨਾਂ ਦੇ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਾਂਗੇ ਪੱਕੇ ਹੋ ਜਾਾਂਗੇ ਪਰ ਨਹੀਂ ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੁੰਦੇ ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਹੁੰਦੇ ਨੇ ਤੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨ ਨਹੀਂ ਚੱਲੇ ਇਹ ਜਿਹੜੀ ਕਮੇਟੀ ਬਣੇ ਉਹ ਕਿੰਨੀ ਮੰਨ ਦੀ ਹਰ ਕਮੇਟੀ ਨੂੰ ਨਾਲ ਜੰਤੀ ਬਸਤ ਮੰਤਰੀ ਸੀ ਸੱਤ ਕਮੇਟੀ ਸੱਤ ਮੈਂਬਰੀਓ ਕਮੇਟੀ ਹੈ ਦੋ ਮੈਂਬਰਾਂ ਨੇ ਅਸਤੀਫਾ ਦਿੱਤਾ ਉਹ ਵੀ ਬੜਾ ਮੰਦ ਭਾਗਾ ਹੋਇਆ ਤੇ ਬਾਕੀ ਪੰਜ ਮੈਂਬਰੀ ਹੈ ਜੋ ਕਮੇਟੀ ਉਹ ਕੰਮ ਕਰ ਰਹੀ ਹੈ ਉਹਦੇ ਨਾਲ ਅਸੀਂ ਅਕਾਲੀ ਦਲ ਦੀ ਭਰਤੀ ਕਰਾਂਗੇ ਇਹਦੇ ਦਾ ਅਗਲੀ ਵਰਦੀ ਧਰਤੀ ਤੋਂ ਅਸੀਂ ਕਰਾਂਗੇ ਅਸੀਂ ਬੱਦ ਤੋਂ ਬੱਦ ਧਰਤੀ ਕਰਾਂਗੇ ਸੁਪੀਰ ਬਾਦ ਦੇ ਨਾਲ ਵਿੱਚ ਇਹ ਉਧਾ ਕਾਗਜ਼ਾਂ 'ਚ ਕਰੇ ਰਹੇ ਤਾਂ ਕਰੇ ਰਹੇ ਈਦੇ ਵੀ ਕੋਈ ਕਾਰਮਕੀ ਮੰਨਦੇ ਹੋਣ ਕਿ ਜਿਹੜਾ ਇਹ ਸਾਰਾ ਸੇਕਾਂ ਦੇ ਰਹੇ ਅੱਲਾ ਕੋਈ ਜੀ ਮੋੜ ਦੇ ਬਾਦ ਜੀ ਜਿਹੜਾ ਇਹ ਆਹ ਇੱਕ ਤਾਂ ਕੋਈ ਕੁਝ ਨਹੀਂ ਮਤਲਬ ਉਹਨਾਂ ਦੇ ਆਕਰ ਦੇ ਰਹੇ ਐ ਇਸੇ ਤਾਂ ਸੱਚੇ ਪਾਤਸ਼ਾਹ ਨੇ ਕਰਨਾ ਹੈ ਉਹਨੂੰ ਦੇਖਦੇ ਜਾਓ ਕੀ ਹੁੰਦਾ ਆਉਣ ਵਾਲੇ ਸਮੇਂ 'ਚ ਇਹਦਾ ਸਭ ਦਿਖਾਈ ਦੇਊਗਾ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ